ਅਕਾਲੀ ਦਲ ਦੇ ਵਿੱਚ ਕੀ ਘਮਾਸਾਨ ਮੱਚੀ ਹੋਈ ਆ? ਮਜੀਠੀਏ ਨੂੰ ਠੋਕਣ ਪਿੱਛੇ ਹਰਸਿਮਰਤ ਕੌਰ ਬਾਦਲ ਦਾ ਹੱਥ ਆ। ਇਹ ਸੁਣ ਕੇ ਗੱਲ ਤੁਹਾਡੇ ਗਲੇ ਨਹੀਂ ਉਤਰ ਰਹੀ ਹੋਵੇਗੀ। ਤੁਸੀਂ ਕਹਿੰਦੇ ਹੋਵੋਗੇ ਕਿ ਹਰਸਿਮਰਤ ਕੌਰ ਬਾਦਲ ਤੇ ਬਿਕਰਮਜੀਤ ਸਿੰਘ ਮਜੀਠੀਆ ਦੋਵੇਂ ਭੈਣ ਭਰਾ, ਇਹ ਕਿਉਂ ਕੋਈ ਭੈਣ ਚਾਹੂਗੀ ਕਿ ਉਸਦਾ ਭਰਾ ਤੰਗੀ 'ਚ ਹੋਵੇ? ਕਿਉਂਕਿ ਅਕਸਰ ਆਪਾਂ ਸੁਣਿਆ ਕਿ ਵਿਕਰਮਜੀਤ ਸਿੰਘ ਮਜੀਠੀਆ ਦੀ ਸੁਖਬੀਰ ਬਾਦਲ ਤੀਕਰ ਸਿੱਧੀ ਪਹੁੰਚ ਤਾਂ ਸੀ ਕਿਉਂਕਿ ਹਰਸਿਮਰਤ ਕੌਰ ਬਾਦਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵਿਆਹੀ ਹੋਈ ਸੀ ਤੇ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਦੋ ਹਜ਼ਾਰ ਬਾਰਾਂ ਤੋਂ ਸਤਾਰਾਂ ਤੱਕ ਸਰਕਾਰ ਚੱਲੀ ਹੈ, ਉਹ ਸਾਰੀ ਸੁਖਬੀਰ ਬਾਦਲ ਨੇ ਮੋਸਟਲੀ ਉਸ ਨੂੰ ਜਿਹੜਾ ਰਨ ਕੀਤਾ। ਪਰ ਹੁਣ ਇਲਜ਼ਾਮ ਲੱਗੇ ਆ, ਮਜੀਠੀਆ ਬੁਰਾ ਫਸਿਆ ਹੋਇਆ, ਭਗਵੰਤ ਮਾਨ ਦੁਆਲੇ ਹੋਇਆ ਹੋਇਆ ਤੇ ਹਰ ਰੋਜ਼ ਕੋਰਟ ਵੱਲੋਂ ਵੀ ਜਿਹੜੀ ਉਸਦੀ ਕਾਫੀ ਉਸ ਨੂੰ ਫਟਕਾਰਾਂ ਪੈ ਰਹੀਆਂ। ਵੇਖਣਾ ਹੋਵੇਗਾ ਕਿ ਆਖਰ ਦੇ ਵਿੱਚ ਕੀ ਭਗਵੰਤ ਮਾਨ ਸਰਕਾਰ ਇਹ ਕੁਝ ਕਰ ਰਹੀ ਹੈ, ਕਿਉਂਕਿ ਸਾਰੇ ਜਾਣਦੇ ਆ ਬੀਜੇਪੀ ਦੇ ਵੱਡੇ ਲੀਡਰਾਂ ਦੇ ਨਾਲ ਹਰਸਿਮਰਤ ਕੌਰ ਬਾਦਲ, ਸੁਖਬੀਰ ਸਿੰਘ ਬਾਦਲ ਦੇ ਕੀ ਸਬੰਧ ਆ। ਕਿਉਂਕਿ ਗੱਠਜੋੜ ਟੁੱਟਣ ਤੋਂ ਪਹਿਲਾਂ ਅਕਾਲੀ ਦਲ ਹਮੇਸ਼ਾ ਬੀਜੇਪੀ ਦੇ ਨਾਲ ਰਿਹਾ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਉੱਤਰੀ ਭਾਰਤ 'ਚ ਸਾਰੇ ਵੱਡੇ ਲੀਡਰ ਬਹੁਤ ਸਤਿਕਾਰ ਕਰਦੇ ਸੀ। ਪਰ ਇਹ ਗੱਲ ਕਿੱਥੋਂ ਆਈ ਕਿ ਵਿਕਰਮਜੀਤ ਸਿੰਘ ਮਜੀਠੀਆ ਨੂੰ ਉਸਦੀ ਭੈਣ ਨੇ ਫਸਾਇਆ? ਲੋਕ ਇੱਕ ਵੀਡੀਓ ਚਲਾ ਰਹੇ ਆ ਜਿੱਥੇ ਹਰਸਿਮਰਤ ਕੌਰ ਬਾਦਲ ਕਹਿ ਰਹੀ ਹੈ ਕਿ ਜੇ ਉਸਦੇ ਭਰਾ ਨੇ ਭੋਰਾ ਜਿੰਨਾ ਵੀ, ਜਿਹੜਾ ਸੂਈ ਦੇ ਨੱਕੇ ਜਿੰਨਾ ਵੀ ਕੋਈ ਚਿੱਟਾ ਜਾਂ ਕੋਈ ਡਰੱਗ ਵੇਚੀ ਆ ਤੇ ਉਸਦਾ ਕੱਖ ਨਾ ਰਵੇ। ਇਸੇ ਕਰਕੇ ਲੋਕ ਕਹਿ ਰਹੇ ਆ ਕਿ ਹਰਸਿਮਰਤ ਕੌਰ ਬਾਦਲ ਨੇ ਪਹਿਲਾਂ ਅਰਦਾਸ ਕੀਤੀ ਸੀ ਅਕਾਲੀ ਦਲ ਦੇ, ਜੇਕਰ ਉਹਨਾਂ ਤੋਂ ਗੁਨਾਹ ਹੋਇਆ ਉਹਨਾਂ ਦਾ ਕੱਖ ਨਾ ਰਵੇ, ਅਕਾਲੀ ਦਲ ਨਹੀਂ ਰਿਹਾ ਤੇ ਹੁਣ ਵਿਕਰਮਜੀਤ ਸਿੰਘ ਮਜੀਠੀਆ ਉਹ ਬੁਰਾ ਫਸਿਆ ਹੋਇਆ। ਪਰ ਤੁਹਾਨੂੰ ਦੱਸ ਦਿੰਨੇ ਆ ਕਿ ਮਜੀਠੀਆ ਸਾਹਿਬ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਨਸ਼ਾ ਤਸਕਰੀ ਕਰਕੇ ਨਹੀਂ ਕੀਤਾ ਹੋਇਆ, ਉਸ ਨੂੰ ਗ੍ਰਿਫਤਾਰ ਕੀਤਾ ਹੋਇਆ ਕਿ ਵਿਕਰਮਜੀਤ ਸਿੰਘ ਮਜੀਠਾ ਆਮਦਨ ਤੋਂ ਵੱਧ ਉਹਨਾਂ ਕੋਲੇ ਜਾਇਦਾਦ ਆ। ਇਹ ਇੱਕ ਬਹੁਤ ਵੱਡੀ ਗੱਲ ਆ। ਲੋਕ ਸ਼ਸ਼ੋ ਪੰਜੇ 'ਚ ਨਾ ਰਹਿਣ ਕਿ ਸਰਕਾਰ ਨੇ ਵਿਕਰਮਜੀਤ ਸਿੰਘ ਮਜੀਠਾ ਨੂੰ ਕਿਉਂ ਗ੍ਰਿਫਤਾਰ ਕੀਤਾ ਹੋਇਆ।